ਅਕਾਲ ਜੀ ਸਾਰਿਆਂ ਨੂੰ। ਆਪ ਜੀ ਨੂੰ ਪਤਾ ਹੈ ਕਿ ਕਈ ਦਿਨਾਂ ਤੋਂ ਜੋ ਕਿ ਬਰਸਾਤ ਹੋਈ ਜਾ ਰਹੀ ਆ, ਉਸ ਦੀ ਮਾਰ ਹੇਠਾਂ ਆਏ ਕਈ ਪੰਜਾਬ ਦੇ ਪਿੰਡ, ਜ਼ਿਲ੍ਹੇ, ਜੋ ਕਿ ਗੁਰਦਾਸਪੁਰ ਜ਼ਿਲ੍ਹਾ ਜ਼ਿਆਦਾ ਹੜ੍ਹਾਂ ਦੀ ਮਾਰ ਹੇਠਾਂ ਆਇਆ ਆ। ਸੇ ਸੰਤ ਹਰਪ੍ਰੀਤ ਸਿੰਘ ਜੀ ਕੁਟੀਆ ਸ਼ੇਰਪੁਰ ਖਾਮ ਵਾਲਿਆਂ ਵੱਲੋਂ ਹੜ੍ਹ ਪੀੜਤਾਂ ਵਾਸਤੇ ਜੋ ਕਿ ਸਮੱਗਰੀ ਪਹੁੰਚਾਉਣ ਦੀ ਇੱਕ ਜ਼ਿੰਮੇਵਾਰੀ ਸਮਝੀ ਆ ਸੰਤਾਂ ਵੱਲੋਂ, ਸੱਤ ਤਰੀਕ ਨੂੰ ਸਮੱਗਰੀ ਲੈ ਕੇ ਸਵੇਰੇ ਗੱਡੀਆਂ ਰਵਾਨਾ ਹੋਣਗੀਆਂ। ਆਓ ਕਰਦੇ ਹਾਂ ਸੰਤਾਂ ਨਾਲ ਗੱਲਬਾਤ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ ਨੂੰ, ਸੱਜਣਾ ਮਿੱਤਰਾਂ ਨੂੰ, ਸਾਰਿਆਂ ਨੂੰ ਪਤਾ ਹੀ ਹੈ ਕਿ ਮਹਾਰਾਜ ਦੇ ਵੈਸੇ ਹੈ ਤਾਂ ਸਾਰਾ ਹੁਕਮ ਅਨੁਸਾਰ ਹੀ, ਕਿਉਂਕਿ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਜਿਹੜਾ ਮੌਸਮ ਹੈ ਖਰਾਬ ਹੈ ਔਰ ਹੁਣ ਵੀ ਬਹੁਤ ਜ਼ਿਆਦਾ ਬਾਰਿਸ਼ ਜਿਹੜੀ ਹੈ, ਮੀਂਹ ਚੱਲ ਰਿਹਾ ਹੈ। ਸੋ ਪਿਛਲੇ ਕਾਫੀ ਦਿਨਾਂ ਤੋਂ ਜੋ ਕਿ ਬਹੁਤ ਜ਼ਿਆਦਾ ਪੰਜਾਬ ਦੇ ਬਹੁਤ ਜ਼ਿਆਦਾ ਹਿੱਸਿਆਂ ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਜ਼ਿਆਦਾ ਜਿਹੜੀ ਆਪਾਂ ਤਬਾਹੀ ਕਹਿ ਸਕਦੇ ਹਾਂ ਮਚੀ ਹੈ। ਸੋ ਇਸ ਕਰਕੇ ਆਪਾਂ ਸਾਰਿਆਂ ਨੇ ਇਹ ਉੱਦਮ ਉਪਰਾਲਾ ਮਹਾਰਾਜ ਜੀ ਨੇ ਸਾਨੂੰ ਬਖਸ਼ਿਆ ਹੈ। ਅਸੀਂ ਰਲ ਮਿਲ ਕੇ ਜਿੱਥੇ ਪੂਰੇ ਵਰਲਡ ਦੀ ਆਪਾਂ ਗੱਲ ਕਰੀਏ, ਬਹੁਤ ਜ਼ਿਆਦਾ ਸੰਸਥਾਵਾਂ ਨੇ, ਸਰਕਾਰਾਂ ਨੇ ਰਲ ਮਿਲ ਕੇ ਜਿੱਥੇ ਹੜ੍ਹ ਪੀੜਤਾਂ ਦੀ ਸੇਵਾ ਕੀਤੀ ਹੈ, ਉੱਥੇ ਹੀ ਸਾਡਾ ਵੀ ਮਨ ਹੈ ਵੀ ਅਸੀਂ ਵੀ ਰਲ ਮਿਲ ਕੇ ਸਾਰੇ ਜਣੇ ਜਿੰਨੀ ਜਿੰਨੀ ਵੀ ਹੋ ਸਕੇ ਆਪਾਂ ਥੋੜ੍ਹੀ ਬਹੁਤੀ ਜਿਹੜੀ ਰਸਦ ਪਸਤ ਆਪਾਂ ਤੇ ਆਪਾਂ ਤਿਆਰ ਕਰਕੇ, ਇਕੱਠੀ ਕਰਕੇ ਉੱਥੇ ਰਸਦ ਜਿਹੜੀ ਹੜ੍ਹ ਪੀੜਤ ਜਿਹੜਾ ਇਲਾਕਾ ਹੈ ਉੱਥੇ ਲੈ ਕੇ ਜਾਈਏ। ਸੋ ਆਪ ਦੇ ਚਰਨਾਂ ਵਿੱਚ ਸਾਰੇ ਵੀਰਾਂ ਭੈਣਾਂ ਦੇ, ਜਿੰਨੇ ਵੀ ਸੱਜਣ ਮਿੱਤਰ ਹਨ, ਸਾਰਿਆਂ ਦੇ ਚਰਨਾਂ ਵਿੱਚ ਇਹ ਜ਼ਰੂਰੀ ਬੇਨਤੀ ਹੈ ਕਿ ਜਿੰਨਾ ਜਿੰਨਾ ਵੀ ਹੋ ਸਕਦਾ ਹੈ ਥੋੜ੍ਹਾ ਬਹੁਤਾ ਆਪਾਂ ਰਲ ਮਿਲ ਕੇ ਇਹ ਉੱਦਮ ਉਪਰਾਲਾ ਰਸਦ ਪਸਤ ਆਪਾਂ ਇਕੱਠੀ ਕਰਕੇ ਔਰ ਲੈ ਕੇ ਚੱਲੀਏ। ਸਾਰਿਆਂ ਨੂੰ ਬੇਨਤੀ ਹੈ ਕਿ ਸੱਤ ਤਰੀਕ ਦਿਨ ਐਤਵਾਰ ਨੂੰ ਆਪਾਂ ਪਿੰਡ ਸ਼ੇਰਪੁਰ ਖਾਨ ਤੋਂ ਕੁਟੀਆਂ ਤੋਂ ਇਹ ਰਸਦ ਬਸਤ ਲੈ ਕੇ ਉਸ ਇਲਾਕੇ ਵਿੱਚ ਜਾਵਾਂਗੇ। ਸੋ ਜਿਨ੍ਹਾਂ ਤੇ ਵੀ ਮਹਾਰਾਜ ਨੇ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਾਡੇ ਵੱਲੋਂ ਇਹ ਬੇਨਤੀ ਨਹੀਂ ਕਿ ਸਾਨੂੰ ਮਾਇਆ ਦੇਵੇ, ਕੋਈ ਵੀ ਰਸਦ ਬਸਤ ਹੋਵੇ, ਬਸ ਇੱਕ ਜ਼ਰੂਰੀ ਹੈ ਕਿਸੇ ਨੇ ਆਟਾ ਜਾਂ ਖੰਡ ਇੱਦਾਂ ਦੀ ਰਸਦ ਬਸਤ ਲੈ ਕੇ ਨਹੀਂ ਆਉਣਾ। ਉੱਥੇ ਅਸੀਂ ਫੋਨ ਕੀਤਾ ਹੈ, ਜਿੱਦਾਂ ਬੱਚਿਆਂ ਵਾਸਤੇ ਬਿਸਕੁਟ ਹੋ ਗਏ ਜਾਂ ਰਸ ਹੋ ਗਏ ਔਰ ਮੱਛਰਦਾਨੀਆਂ ਹੋ ਗਈਆਂ, ਟੌਰਚਾਂ ਹੋ ਗਈਆਂ ਜਾਂ ਓਡੋਮੋਸ ਹੋਵੇ, ਇਹਨਾਂ ਚੀਜ਼ਾਂ ਦੀ ਉੱਥੇ ਜ਼ਰੂਰਤ ਹੈ। ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇਸ ਸਮੇਂ ਵਿੱਚ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਆਪਣੇ ਵੀਰਾਂ ਭੈਣਾਂ ਦੇ ਨਾਲ ਖੜੀਏ ਔਰ ਵੱਧ ਚੜ੍ਹ ਕੇ ਇਸ ਸੇਵਾ ਵਿੱਚ ਆਪਾਂ ਯੋਗਦਾਨ ਪਾਈਏ। ਔਰ ਇਹ ਪੱਕੀ ਇਹ, ਇਹ ਜ਼ਰੂਰੀ ਇਹ ਕਹਿ ਸਕਦਾ ਹਾਂ ਵੀ ਜਿਹੜੀ ਇਹ ਸੇਵਾ ਕੀਤੀ ਕਦੀ ਵੀ ਸਾਡੀ ਵਿਅਰਥ ਨਹੀਂ ਜਾਣੀ। ਜੇ ਆਪਾਂ ਥੋੜ੍ਹੀ ਕਰਾਂਗੇ, ਬਹੁਤ ਜ਼ਿਆਦਾ ਉਹਦਾ ਜਿਹੜਾ ਫਲ ਹੈ ਮਹਾਰਾਜ ਜੀ ਸਾਨੂੰ ਦੇਣਗੇ। ਸੋ ਸਾਰਿਆਂ ਦੇ ਚਰਨਾਂ ਵਿੱਚ ਫਿਰ ਬੇਨਤੀ ਹੈ, ਸੱਤ ਤਰੀਕ ਨੂੰ ਆਪਾਂ ਸਵੇਰੇ ਠੀਕ ਛੇ ਕੁ ਵਜੇ ਆਪਾਂ ਰਸਤਾ ਵਸਤਾ ਲੈ ਕੇ ਜਾਣਾ ਹੈ। ਜਿੰਨੀ ਜਿੰਨੀ ਵੀ ਕਿਸੇ ਦੀ ਗੁੰਜਾਇਸ਼ ਹੈ, ਭਾਵਨਾ ਹੈ, ਉਹਨਾਂ ਨੂੰ ਬੇਨਤੀ ਹੈ ਤੁਸੀਂ ਕੋਈ ਵੀ ਰਸਤ ਬਸ ਲੈ ਕੇ ਪੰਜ ਕੁ ਤਰੀਕ ਤੱਕ ਸ਼ੇਰਪੁਰ ਖਾਮ ਕੁਟੀਆ ਵਿਖੇ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਸੱਤ ਤਰੀਕ ਨੂੰ ਸਾਡੇ ਡਾਕਟਰ ਸਾਹਿਬ ਜੀ, ਆਜ਼ਾਦ ਸਰ ਜੀ, ਇਹ ਵੀ ਜਾਣਗੇ, ਗੁਰਪ੍ਰੀਤ ਸਿੰਘ ਜੀ, ਹੋਰ ਵੀ ਮਹਾਂਪੁਰਖ ਸੰਤ ਬਾਬਾ ਪਰਮਿੰਦਰ ਸਿੰਘ ਜੀ, ਬੀਬੀ ਹਰਜੀਤ ਕੌਰ ਜੀ, ਬਾਬਾ ਜਸਵਿੰਦਰ ਸਿੰਘ ਜੀ ਬੜਿਆਲ ਵਾਲੇ, ਸਾਰਿਆਂ ਨੇ ਰਲ ਮਿਲ ਕੇ ਆਪਾਂ ਜਾਣਾ ਹੈ। ਆਪਣੇ ਹੱਥੀਂ ਉੱਥੇ ਸੇਵਾ ਕਰੀਏ। ਇਹ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।